ਗੱਲ ਜੀ।
ਸਤਿ ਸ਼੍ਰੀ ਅਕਾਲ।
ਸਾਡੇ ਨਾਲ ਅੱਜ ਸੈਫੀ ਤੋਂ ਨਾਰਥ ਇੰਡੀਆ ਦੇ ਪ੍ਰੈਜ਼ੀਡੈਂਟ ਸਰਦਾਰ ਅਮਨਜੀਤ ਸਿੰਘ ਜੀ ਨੇ। ਇਹਨਾਂ ਤੋਂ ਅਸੀਂ ਅੱਜ ਕਿਸਾਨੀ ਸੰਘਰਸ਼ ਜੋ ਚੱਲ ਰਿਹਾ ਦਿੱਲੀ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਲੈਣਾ ਚਾਹਾਂਗੇ, ਉਹਦੇ ਬਾਰੇ ਪੁੱਛਾਂਗੇ ਇਹਨਾਂ ਦੇ ਕੀ ਸੁਝਾਅ ਨੇ।
ਸਾਡੀ Secular Youth Federation of India Saifi ਜਥੇਬੰਦੀ, ਜਦੋਂ ਤੋਂ ਸਾਡਾ ਸੰਘਰਸ਼ ਸ਼ੁਰੂ ਹੋਇਆ ਪੰਜਾਬ ਦਾ, 3 ਮਹੀਨੇ ਹੋ ਗਏ, ਅਸੀਂ ਟੋਲ ਪਲਾਜ਼ਿਆਂ ਤੇ, ਧਰਨਿਆਂ ਤੇ ਸਾਡੇ ਸੈਫੀ ਦੇ ਆਗੂ, ਵਰਕਰ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਔਰ ਦਿੱਲੀ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਸੈਫੀ ਦੇ ਯੋਧੇ, ਵਰਕਰ, ਆਗੂ ਉੱਥੇ ਡਟੇ ਹੋਏ ਨੇ ਕਿਸਾਨੀ ਸੰਘਰਸ਼ ਦੇ ਵਿੱਚ।
ਤੇ ਜਿਹੜੇ ਇੱਕ ਉੱਥੇ ਬਾਬਾ ਜੀ ਸੰਘੇੜਾ ਵਾਲੇ ਹੋਏ ਨੇ, ਐਕਸਪਾਇਰ ਹੋਏ ਨੇ, ਉਹਨਾਂ ਬਾਰੇ ਤੁਸੀਂ ਕੁਝ?
ਸਾਡੇ ਯੋਧੇ ਮਹਾਂਪੁਰਸ਼ ਬਾਬਾ ਰਾਮ ਸਿੰਘ ਜੀ ਸੰਘੇੜਾ ਕਰਨਾਲ, ਉਹਨਾਂ ਨੇ ਪਿਛਲੇ ਦਿਨੀ ਕੁਰਬਾਨੀ ਦਿੱਤੀ ਹੈ, ਆਪਣੇ ਆਪ ਨੂੰ ਜਿਹੜਾ ਕੁਰਬਾਨੀ ਲਈ ਉਹਨਾਂ ਨੇ ਪੇਸ਼ ਕੀਤਾ ਔਰ ਸ਼ਹਾਦਤ ਦਿੱਤੀ। ਉਹਨਾਂ ਦੀ ਕੁਰਬਾਨੀ ਨੂੰ ਅਸੀਂ ਨਮਸਕਾਰ ਕਰਦੇ ਹਾਂ ਔਰ ਉਹਨਾਂ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਇਹ ਲਿਖਿਆ ਕਿ ਕਿਸਾਨੀ ਦਾ ਦਰਦ ਮੇਰੇ ਤੋਂ ਦੇਖਿਆ ਨਹੀਂ ਜਾ ਰਿਹਾ, ਸਾਡੀਆਂ ਮਾਈਆਂ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਠੰਡ ਦੇ ਵਿੱਚ ਦਿੱਲੀ ਦੇ ਬੈਠੇ ਨੇ ਮੋਰਚੇ ਦੇ ਵਿੱਚ ਔਰ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਉਹਨਾਂ ਨੇ ਇਹ ਆਪਣੇ ਨੋਟ ਦੇ ਵਿੱਚ ਲਿਖਿਆ ਹੈ ਕਿ ਮੇਰਾ ਜਿਹੜਾ ਮਨ ਹੈ ਬਹੁਤ ਦੁਖੀ ਹੈ ਔਰ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ। ਕੋਈ ਖਿਡਾਰੀ ਆਪਣਾ ਇਨਾਮ ਵਾਪਸ ਕਰ ਰਿਹਾ, ਕੋਈ ਕਿਸੇ ਤਰੀਕੇ ਰੋਸ ਪ੍ਰਗਟ ਕਰ ਰਿਹਾ ਹੈ। ਮੈਂ ਆਪਣੇ ਆਪ ਨੂੰ ਇਹ ਕਿਸਾਨੀ ਸੰਘਰਸ਼ ਤੋਂ ਸਮਰਪਿਤ ਕਰਦਾ ਔਰ ਉਹਨਾਂ ਨੇ ਆਪਣੇ ਆਪ ਦੀ ਕੁਰਬਾਨੀ ਹੈ ਜਿਹੜੀ ਉਹ ਦਿੱਤੀ ਹੈ। ਇਹ ਖੁਦਕੁਸ਼ੀ ਨਹੀਂ ਹੈ, ਇਸ ਨੂੰ ਅਸੀਂ ਸ਼ਹਾਦਤ ਕਹਾਂਗੇ ਔਰ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ, ਨਤਮਸਤਕ ਹੁੰਦੇ ਹਾਂ।
ਤੇ ਇੱਕ ਲਾਸਟ ਕੁਐਸਚਨ ਇੱਕ ਹੋਰ, ਜਿਹੜੇ ਇਹ ਹੁਣ ਆ ਰਹੀ ਆ ਹਾਈਲਾਈਟਸ ਚੱਲ ਰਹੀਆਂ ਨੇ ਕਿ 15,000 ਕਿਸਾਨ ਇਸ ਬਾਰਡਰ ਤੋਂ, 15,000 ਇਸ ਬਾਰਡਰ ਤੋਂ, ਉਹਦੇ ਬਾਰੇ?
ਹਾਂਜੀ, ਅਜਿਹੀਆਂ ਖਬਰਾਂ ਆ ਰਹੀਆਂ ਨੇ ਵੀ ਡੱਬਵਾਲੀ ਵਾਲੇ ਪਾਸਿਓਂ ਵੀ 15,000 ਕਿਸਾਨ ਤੇ ਇਸ ਰਸਤੇ ਵੀ 15,000 ਕਿਸਾਨ ਦੀ ਗਿਣਤੀ ਦੇ ਵਿੱਚ ਉਹ ਦਿੱਲੀ ਮੋਰਚੇ ਲਈ ਰਵਾਨਾ ਹੋ ਰਹੇ ਨੇ। ਹਾਲਾਂਕਿ ਅਸੀਂ ਇੱਥੇ ਟੋਲ ਪਲਾਜ਼ੇ ਤੇ ਦੇਖ ਰਹੇ ਹਾਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਹੀ ਵੱਖ-ਵੱਖ ਟਰਾਲੀਆਂ, ਸਾਧਨਾਂ ਰਾਹੀਂ ਟਰਾਲੀਆਂ।
Subscribe to my channel. And also press